ਨਾਨਕ ਪਾਤਸ਼ਾਹ ਜੀ ਮਹਿਲ ਸਿੰਘਾਂ ਪਿੰਡ ਵਿੱਚ ਪਹੁੰਚਦੇ ਨੇ। ਉੱਥੋਂ ਦਾ ਹੈ ਭਗੀਰਥ ਦੀ ਆਰਾਧਨਾ ਕਰਦਾ ਹੈ। ਜਦੋਂ ਸਤਿਗੁਰ ਦੇ ਦੀਦਾਰੇ ਕਰਦਾ ਹੈ ਗੁਰਮੁਖੋ, ਅੰਦਰ ਬੜਾ ਰਸ ਉਹਨੂੰ ਆਉਂਦਾ ਹੈ। ਸਤਿਗੁਰੂ ਨੂੰ ਬੇਨਤੀ ਕਰਦਾ, ਸਤਿਗੁਰੂ ਅੱਜ ਦੀ ਰਾਤ ਮੇਰੇ ਘਰ ਕੱਟੋ। ਪ੍ਰਸ਼ਾਦੇ ਪਾਣੀ ਦੀ ਸੇਵਾ ਕਰਦਾ ਹੈ। ਅੰਮ੍ਰਿਤ ਵੇਲਾ ਹੁੰਦਾ, ਕੀ ਵੇਖਦਾ? ਇੱਕ ਬੀਬੀ ਹੱਥ ਝਾੜੂ ਫੜਿਆ ਹੈ, ਉਹ ਝਾੜੂ ਮਾਰ ਰਹੀ ਹੈ। ਚਿਹਰੇ ਤੇ ਜਲਾਲ ਹੈ, ਝਾੜੂ ਮਾਰਦੀ ਪਈ ਹੈ। ਭਗੀਰਥ ਉੱਠਿਆ, ਉਹਨੇ ਵੇਖਿਆ, ਕਹਿੰਦਾ ਬੀਬਾ ਤੂੰ ਕੌਣ? ਅੱਜ ਤੋਂ ਪਹਿਲਾਂ ਤੈਨੂੰ ਆਪਣੇ ਪਿੰਡ ਕਦੀ ਵੇਖਿਆ ਨਹੀਂ, ਤੂੰ ਕੌਣ? ਕਹਿੰਦੀ ਭਗੀਰਥ ਮੈਨੂੰ ਪਹਿਚਾਣਿਆ ਨਹੀਂ ਤੂੰ? ਮੈਂ ਉਹੀ ਆ ਜਿਹਨੂੰ ਤੂੰ ਰੋਜ਼ਾਨਾ ਯਾਦ ਕਰਦਾ, ਜਿਹਦੀ ਤੂੰ ਆਰਾਧਨਾ ਕਰਦਾ ਵਾਂ, ਜਿਹਦੀ ਤੂੰ ਆਰਾਧਨਾ ਕਰਦਾ, ਮੈਂ ਉਹੀ ਆ। ਤੇ ਕਹਿੰਦੇ ਤੂੰ ਇੱਥੇ? ਕਹਿੰਦੀ ਹਾਂ, ਇੱਥੇ ਗੁਰੂ ਨਾਨਕ ਪਾਤਸ਼ਾਹ ਆਏ ਨੇ, ਮੈਂ ਗੁਰੂ ਨਾਨਕ ਦੇ ਚਰਨਾਂ ਦੀ ਸੇਵਾ ਕਰਕੇ ਆਪਣੇ ਭਾਗ ਬਣਾਉਣੀ। ਗੱਜ ਕੇ ਆਖੋ ਸਤਨਾਮ। ਜਦੋਂ।